ਇਹ ਵੀਰੇ ਸਾਡੇ ਕੋਲ ਜਿਹੜੀ ਕਰੋਕਰੀ ਹੈ, ਜੇ ਹਜ਼ਾਰਾਂ ਦੇ ਵਿੱਚ ਹੈ ਤਾਂ ਸੌਆਂ ਦੇ ਵਿੱਚ ਵੀ ਹੈ।
ਹਾਂਜੀ, ਠੀਕ ਆ ਜੀ, ਮਤਲਬ ਕਿ ਘੱਟ ਰੇਂਜ ਵਾਲੀ ਵੀ ਮਿਲ ਜੂ।
ਤਾਂ ਹਾਂ, ਹੁਣ ਦੇਖੋ ਤੁਸੀਂ, ਆਹ ਮੇਡ ਬਾਈ ਜਰਮਨੀ ਦਾ ਕੇਟਲ ਸੈੱਟ ਪਿਆ।
ਓਕੇ।
ਦੇਖੋ ਕੱਪ ਆ ਗਿਆ, ਦੇਖੋ ਕਿਆ ਯੂਨੀਕ ਔਰ ਲਗਜ਼ਰੀ ਚੀਜ਼ਾਂ ਨੇ ਇਹ।
ਹਾਂਜੀ ਹਾਂਜੀ। ਇਹ ਤੁਰਕੀ ਦਾ ਜੀ ਇਹ?
ਦੇਖੋ ਇਹਦੀ ਬਾਕਸ ਪੈਕਿੰਗ ਦੇਖੋ। ਹਾਂਜੀ, ਦੇਖੋ ਆਹ ਦੇਖੋ ਰੈਂਚੋ ਟਰਕਿਸ਼ ਹੈ।
ਤੁਰਕੀ। ਹਾਂਜੀ।
ਦੇਖੋ ਜੀ, ਇਹਦੀ ਬਾਕਸ ਪੈਕਿੰਗ ਦੇਖੋ ਕਿਆ ਪਿਆਰੀ ਹੈ।
ਟਰਕੀ ਦਾ। ਲਓ ਜੀ।
ਦੇਖੋ ਦੇਖੋ,
ਸਹੀ ਗੱਲ ਆ ਜੀ।
ਇਹਦੀ ਰਾਈਸ ਪਲੇਟ ਆ ਗਈ।
ਓਕੇ ਜੀ।
ਇਹ ਹਰ ਚੀਜ਼ ਇਹਦੀ 6 6 ਹੁੰਦੀ ਹੈ। ਇਹਦੀ ਹਾਫ ਪਲੇਟ ਆ ਗਈ।
ਲਓ ਜੀ।
ਆਹ ਦੇਖ ਵੀਰੇ, ਜਿਵੇਂ ਆਪਾਂ ਨੇ ਆਹੀ ਬ੍ਰਾਂਡ ਦੇ ਟਰਕੀਜ਼ ਦੇ ਰੈਂਚੋ ਦੇ ਦਿਖਾਏ ਸੀ ਇਸੀ ਤਰ੍ਹਾਂ ਦੇ।
ਹਾਂਜੀ ਹਾਂਜੀ ਹਾਂਜੀ।
ਆਹ ਦੇਖੋ, ਇਹਦੇ ਗਲਾਸ ਆ ਗਏ 6 ਪੀਸਸ ਦੇ। ਦੇਖੋ, ਇਹ ਵੀ ਟਰਕੀਜ਼ ਦੇ ਨੇ।
ਓਕੇ, ਇਹ ਵੀ ਟਰਕੀ ਦੇ ਨੇ ਜੀ।
ਦੇਖੋ
ਲਓ ਜੀ, ਚੈੱਕ ਕਰੋ।
ਦੇਖੋ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮਲੇਰਕੋਟਲੇ। ਜੇ ਤੁਸੀਂ ਸ਼ਹਿਰ ਮਲੇਰਕੋਟਲੇ ਜੋ ਲਗਜ਼ਰੀ ਤੇ ਯੂਨੀਕ ਕਰੋਕਰੀ ਲੈਣੀ ਤਾਂ ਅੱਜ ਆਪਾਂ ਤੁਹਾਨੂੰ ਇੱਕ ਇਦਾਂ ਦੀ ਸ਼ਾਪ ਤੇ ਲੈ ਕੇ ਪਹੁੰਚੇ ਜਿੱਥੋਂ ਤੁਸੀਂ ਬਾਹਰੋਂ ਇੰਪੋਰਟ ਹੋਈ ਕਰੋਕਰੀ ਮਾਰਕੀਟ ਤੋਂ ਬਹੁਤ ਹੀ ਘੱਟ ਰੇਟ ਤੇ ਲੈ ਸਕਦੇ ਹੋ ਤੇ ਮੰਨ ਲਓ ਕਿ ਲਗਜ਼ਰੀ ਹੋਊਗੀ ਸਾਰੀ, ਜਿੰਨੀ ਵੀ ਕਰੋਕਰੀ ਇਹਨਾਂ ਕੋਲ ਹੋਊਗੀ ਉਹ ਸਾਰੀ ਲਗਜ਼ਰੀ ਹੋਊਗੀ। ਤੁਹਾਨੂੰ ਸਾਰੀ ਆਪਾਂ ਕਰੋਕਰੀ ਦਿਖਾਵਾਂਗੇ ਤੇ ਐਡਰੈਸ ਕੀ ਪੈਂਦਾ, ਤੁਹਾਨੂੰ ਪ੍ਰੋਪਰ ਐਡਰੈਸ ਦੇਵਾਂਗੇ, ਪ੍ਰੋਪਰ ਤੁਹਾਡਾ ਕੰਟੈਕਟ ਨੰਬਰ ਸਾਰੇ ਸ਼ੇਅਰ ਕਰਾਂਗੇ। ਬਾਕੀ ਕੀ ਕੀ ਕਰੋਕਰੀ ਆ ਤੁਹਾਨੂੰ ਸਾਰੀ ਉਹ ਵੀ ਆਪਾਂ ਦਿਖਾਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਬਾਅਦ ਜ਼ਰੂਰ ਕਰਿਓ। ਸੋ ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਆਪਾਂ ਪਹੁੰਚੇ ਅੱਜ ਸ਼ਹਿਰ ਮਲੇਰਕੋਟਲੇ ਹੈਪਰ ਮਾਰਟ ਤੇ। ਲਓ ਜੀ, ਚੱਲਦੇ ਹਾਂ ਅੰਦਰ, ਤੁਹਾਨੂੰ ਸਾਰੀ ਆਪਾਂ ਕਰੋਕਰੀ ਦਿਖਾਵਾਂਗੇ। ਇਹਨਾਂ ਦਾ ਐਡਰੈਸ ਪੈ ਜਾਂਦਾ ਨੇੜੇ ਦਰਗਾਹ ਬਾਬਾ ਹੈਦਰ ਸਿੰਘ ਜੀ ਤੇ ਲੋਹੇ ਬਾਜ਼ਾਰ ਦੇ ਬੈਕ ਸਾਈਡ ਹੀ ਪੈ ਜਾਂਦਾ ਤੇ ਮਲੇਰ ਬਾਜ਼ਾਰ ਗੁੱਜਰਾਂ ਵਾਲਾ ਚੌਂਕ। ਠੀਕ ਹੈ ਜੀ, ਇਹ ਪ੍ਰੋਪਰ ਐਡਰੈਸ ਹੈ। ਬਾਕੀ ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਕੰਟੈਕਟ ਜਿਹੜਾ ਉਹ ਕਰ ਸਕਦੇ ਹੋ। ਤੁਹਾਨੂੰ ਸਾਰੀ ਆਪਾਂ ਕਰੋਕਰੀ ਦਿਖਾਉਂਦੇ ਆ, ਸਾਰੀ ਇੰਪੋਰਟ ਹੋਈ ਕਰੋਕਰੀ ਆ, ਲਗਜ਼ਰੀ ਸਾਰੀ ਕਰੋਕਰੀ ਆ, ਸਾਰੀ ਤੁਹਾਨੂੰ ਆਪਾਂ ਕਰੋਕਰੀ ਜਿਹੜੀ ਦਿਖਾਵਾਂਗੇ ਸ਼ਹਿਰ ਮਲੇਰਕੋਟਲੇ ਦੀ। ਹਾਂਜੀ ਵੀਰੇ, ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਹੋਰ ਠੀਕ ਹੋ ਜੀ?
ਵਧੀਆ ਜੀ, ਵਧੀਆ।
ਹਾਂਜੀ ਵੀਰ ਜੀ।
ਤੇ ਇਹ ਤਾਂ ਮੰਨ ਲਾ ਬਹੁਤ ਤੁਸੀਂ ਲਗਜ਼ਰੀ ਜਿਹੜੀ ਕਰੋਕਰੀ ਆਪਾਂ ਦੇਖ ਸਕਦੇ ਹੋ, ਬਹੁਤ ਮਹਿੰਗੀ ਹੋਊਗੀ ਜੀ ਕਰੋਕਰੀ ਫਿਰ।
ਇਹ ਵੀਰੇ ਸਾਡੇ ਕੋਲ ਜਿਹੜੀ ਕਰੋਕਰੀ ਹੈ, ਜੇ ਹਜ਼ਾਰਾਂ ਦੇ ਵਿੱਚ ਹੈ ਤਾਂ ਸੌਆਂ ਦੇ ਵਿੱਚ ਵੀ ਹੈ।
ਹਾਂਜੀ, ਠੀਕ ਆ ਜੀ, ਮਤਲਬ ਕਿ ਘੱਟ ਰੇਂਜ ਵਾਲੀ ਵੀ ਮਿਲ ਜੂ।
ਤਾਂ ਹਾਂ, ਹੁਣ ਦੇਖੋ ਤੁਸੀਂ, ਆਹ ਮੇਡ ਬਾਈ ਜਰਮਨੀ ਦਾ ਕੇਟਲ ਸੈੱਟ ਪਿਆ।
ਓਕੇ।
ਦੇਖੋ ਕੱਪ ਆ ਗਿਆ, ਦੇਖੋ ਕਿਆ ਯੂਨੀਕ ਔਰ ਲਗਜ਼ਰੀ ਚੀਜ਼ਾਂ ਨੇ ਇਹ।
ਹਾਂਜੀ ਹਾਂਜੀ।
ਜੇ ਇਹ ਸਾਡੇ ਕੋਲ ਇਹ 6000 ਰੁਪਏ ਦਾ, ਇਹਦੇ ਨਾਲ ਦਾ ਦੂਜਾ 2800-2900 ਦੀ ਰੇਂਜ ਦਾ ਵੀ ਰਹਿ ਜਾਂਦਾ।
ਠੀਕ ਆ ਜੀ। ਮੰਨ ਲਓ ਕਾਪੀ ਆ ਜਾਂਦੀ ਹੈ ਫਿਰ?
ਤੇ ਉਹ ਕਾਪੀਆਂ ਆ ਜਾਂਦੀਆਂ ਨੇ ਜੀ।
ਠੀਕ ਆ ਜੀ।
ਆਹ ਦੇਖੋ ਜੀ, ਆਹ ਕੇਟਲ ਸੈੱਟ ਦੇਖੋ, ਇਹ 17 ਪੀਸਸ ਹੈ।
ਹਾਂਜੀ। ਲਓ ਵੀ। ਓਕੇ ਜੀ।
ਇਹ ਸਾਰਾ ਨਾਯਾਬ ਔਰ ਲਗਜ਼ਰੀ ਚੀਜ਼ਾਂ ਨੇ ਇਹ।
ਓਕੇ।
ਔਰ ਉਸ ਤੋਂ ਬਾਅਦ ਆ ਦੇਖੋ ਗਲਾਸ ਆ ਗਏ, ਇਹ ਵੀ ਇੰਪੋਰਟਡ ਦੇ ਵਿੱਚ ਨੇ।
ਹਾਂਜੀ
ਜਿਵੇਂ ਆਪਾਂ ਲੋਕ ਕਹਿੰਦੇ ਆ ਵੀ ਇੱਕ ਡਾਈਨਿੰਗ ਟੇਬਲ ਦੇ ਉੱਪਰ ਇੱਕ ਕਲਰ ਦੇ ਹੀ ਗਲਾਸ ਹੋਣ, ਇਹਦੇ ਵਿੱਚ 6 ਲੌਂਗ ਆ ਜਾਂਦੇ ਨੇ ਔਰ 6 ਛੋਟੇ ਆ ਜਾਂਦੇ ਨੇ, ਸ਼ਾਰਟ ਗਲਾਸ ਆ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ। ਠੀਕ ਆ ਜੀ। ਓਕੇ ਓਕੇ, ਠੀਕ ਆ ਜੀ।
ਹੈ ਜੀ, ਇਹ ਵੀ ਬਹੁਤ ਸਾਡਾ ਜਿਹੜਾ ਪ੍ਰਾਈਜ਼ ਆ, ਬਹੁਤ ਰੀਜਨੇਬਲ ਪ੍ਰਾਈਜ਼ ਹੈ।
ਓਕੇ ਜੀ।
ਔਰ ਆ ਦੀਵਾਲੀ ਕਰਕੇ ਸਾਨੇ ਹੋਰ ਇਹਨਾਂ ਦੇ ਵਿੱਚ ਉਹ ਕਰਤੇ।
ਓਕੇ, ਦੀਵਾਲੀ ਕਰਕੇ ਮਤਲਬ ਛੂਟ ਵੀ ਦਊਂਗੇ ਥੋੜ੍ਹੀ ਜੀ।
ਹਾਂਜੀ, ਹੁਣ ਦੀਵਾਲੀ ਤੱਕ ਛੂਟ ਹੀ ਚੱਲੀ ਜਾਊਗੀ। ਆਹ ਦੇਖੋ ਸਪਾਈਸੀ ਸੈੱਟ ਆ ਗਿਆ।
ਹਾਂਜੀ।
ਇਹ ਪੱਥਰ 'ਚ ਬਣਿਆ ਹੋਇਆ ਇਹ।
ਠੀਕ ਆ ਜੀ।
ਇਹ ਆਪਾਂ ਇਹਦੇ ਵਿੱਚ ਮਸਾਲੇ ਕਿਚਨ ਦੇ ਵਿੱਚ ਵੀ ਇਹਨੂੰ ਸਟੈਂਡ ਸਮੇਤ ਯੂਜ਼ ਕਰ ਸਕਦੇ ਹਾਂ। ਡਰਾਈ ਫਰੂਟ ਮਹਿਮਾਨ ਆ ਗਏ, ਉਹਦੇ ਅੱਗੇ ਯੂਜ਼ ਕਰ ਸਕਦੇ ਹਾਂ।
ਹਾਂਜੀ ਹਾਂਜੀ।
ਅਤੇ ਇਹ ਸਾਰਾ ਹੀ ਇੰਪੋਰਟਡ ਸਮਾਨ ਹੈ। ਆਹ ਕੱਪ ਦੇਖੋ, ਹਾਂਜੀ, ਜੇ ਕੱਪ ਦੇ ਉੱਪਰ ਹੁਣ ਸਾਡੇ ਕੋਲ ਆਹ ਕੱਪ ਪਏ ਨੇ, ਇਹ ਸੀਵੀਕਾ ਦੇ ਨੇ, ਇਹ ਜਾਪਾਨ ਦਾ ਬ੍ਰਾਂਡ ਹੈ, ਇਹ ਜਾਪਾਨ ਦਾ ਬ੍ਰਾਂਡ ਹੈ।
ਲਓ ਜੀ। ਹਾਂਜੀ ਹਾਂਜੀ। ਠੀਕ ਆ ਜੀ। ਠੀਕ ਆ ਜੀ।
ਇਹ ਜੇ ਕੋਸਟਲੀ ਨੇ ਤਾਂ ਸਾਡੇ ਕੋਲ ਇਹਦੇ ਨਾਲ ਦਾ 100 ਰੁਪਏ ਦਾ ਵੀ ਕੱਪ ਪਿਆ, ਸਾਡੇ ਕੋਲ 500 ਦਾ ਵੀ ਕੱਪ ਪਿਆ।
ਓਕੇ। ਹਾਂਜੀ, ਠੀਕ ਆ ਜੀ।
ਆਹ ਦੇਖੋ, ਉਹਦਾ ਦੂਜਾ ਕਲਰ ਆ ਗਿਆ, ਇਹ ਵੀ ਮੇਡ ਬਾਈ ਜਰਮਨੀਜ਼ ਆ ਗਿਆ।
ਓਕੇ।
ਦੇਖੋ ਕਿਆ ਯੂਨੀਕ ਔਰ ਲਗਜ਼ਰੀ ਚੀਜ਼ਾਂ ਨੇ। ਦੇਖੋ, ਇਸ ਤਰ੍ਹਾਂ ਹੀ ਸਾਡੇ ਕੋਲ ਆ ਦੇਖੋ ਟਰੇਆਂ ਦੇ ਸੈੱਟ ਆ ਗਏ।
ਹਾਂਜੀ ਹਾਂਜੀ। ਓਕੇ।
ਆਹ ਦੇਖੋ, ਇਹ ਵੀ ਇੰਪੋਰਟਡ ਦੇ ਵਿੱਚ ਨੇ, ਦੋ ਪੀਸ ਇਹ ਗਲਾਸ ਦੇ ਵਿੱਚ ਆ ਗਏ।
ਲਓ ਜੀ। ਠੀਕ ਆ ਜੀ।
ਤੇ ਉਸ ਤੋਂ ਬਾਅਦ ਘੱਟ ਰੇਂਜ ਵਾਲੇ ਆਹ ਵੁਡਨ ਦੇ ਵਿੱਚ ਆ ਗਏ।
ਹਾਂਜੀ। ਓਕੇ।
ਹਾਂਜੀ, ਆਹ ਦੇਖੋ।
ਠੀਕ ਹੈ, ਇਹਨਾਂ ਦੀ ਰੇਂਜ ਘੱਟ ਹੋਊ ਇਹਨਾਂ ਜੀ।
ਹਾਂ, ਇਹਨਾਂ ਦੀ ਰੇਂਜ ਘੱਟ ਹੈ ਜੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਆਪਣੇ ਕੋਲੇ ਆ ਦੇਖੋ, ਇਹ ਵੀ ਇੰਪੋਰਟਡ ਦੇ ਵਿੱਚ ਆ ਗਿਆ।
ਹਾਂਜੀ। ਲਓ ਜੀ।
ਦੇਖੋ ਕੱਪ ਪਲੇਟਾਂ ਆਹ ਦੇਖੋ ਇਹ।
ਮਤਲਬ ਕਰੋਕਰੀ ਸਾਰੀ ਇੰਪੋਰਟ ਕੀਤੀ ਹੋਈ ਤੁਹਾਡੀ।
ਹਾਂਜੀ, ਆਹ ਦੇਖੋ ਕੀ ਲਿਖਿਆ ਹੈ, ਮੇਡ ਬਾਈ ਰਸ਼ੀਆ।
ਹਾਂਜੀ ਹਾਂਜੀ।
ਸਾਰਾ ਬਾਕਸ ਪੈਕਿੰਗ ਦੇਖੋ ਕਿਆ ਖੂਬਸੂਰਤ ਹੈ।
ਠੀਕ ਆ ਜੀ।
ਔਰ ਉਸ ਤੋਂ ਬਾਅਦ ਸਾਡੇ ਕੋਲ ਦੇਖੋ ਕਟਲਰੀ ਸੈੱਟ ਆ ਗਿਆ।
ਹਾਂਜੀ।
ਇਹ 72 ਪੀਸਸ ਦਾ ਕਟਲਰੀ ਸੈੱਟ ਹੈ। ਦੇਖੋ ਕਿਆ ਮਹਾਰਾਜਿਆਂ ਵਾਲਾ ਸੈੱਟ ਹੈ, ਦੇਖੋ ਦੇਖੋ।
ਲਓ ਜੀ, ਜਾਣੀ ਅਲੱਗ ਹੀ ਫੀਲ ਆ ਚੀਜ਼ ਦੀ ਹੈ ਨਾ ਮੰਨ ਲਓ।
ਹਾਂ, ਆਹ ਦੇਖੋ ਜੀ, ਜਾਪਾਨ ਦਾ ਸੈੱਟ ਹੈ ਜੀ ਇਹ ਪੂਰਾ।
ਹਾਂਜੀ, ਸਹੀ। ਹਾਂਜੀ ਹਾਂਜੀ।
ਲੋਕ ਗਿਫਟਾਂ ਦਿੰਦੇ ਨੇ, ਆਪਣੇ ਬੱਚਿਆਂ ਦੇ ਵਿਆਹ ਸ਼ਾਦੀਆਂ ਲਈ ਯੂਜ਼ ਕਰਦੇ ਨੇ, ਤੇ ਜਿਸ ਤਰ੍ਹਾਂ ਕਿ ਬੜੇ ਸੋਹਣੇ ਕੋਠੀਆਂ ਘਰ ਬਣਾਏ ਨੇ, ਉਹਨਾਂ ਦੇ ਵਿੱਚ ਯੂਜ਼ ਕਰਦੇ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਦੇਖੋ ਹੁਣ ਆਹ ਦੇਖੋ, ਇਹ ਵੀ ਇੰਪੋਰਟਡ ਹੈ।
ਹਾਂਜੀ।
ਦੇਖੋ ਇਹਦੀ ਬਾਕਸ ਪੈਕਿੰਗ ਕਿਆ ਖੂਬਸੂਰਤ ਹੈ। ਦੇਖੋ ਕੀ ਲਿਖਿਆ ਹੋਇਆ ਜਾਪਾਨ, ਦੇਖੋ ਲਓ,
ਲਓ ਜੀ। ਹਾਂਜੀ। ਲਓ ਜੀ।
ਕਿਆ ਕਮਾਲ ਦੀਆਂ ਚੀਜ਼ਾਂ ਨੇ।
ਸਹੀ ਗੱਲ, ਲਗਜ਼ਰੀ ਚੀਜ਼ਾਂ ਨੇ ਜਾਣੀ।
ਹਾਂਜੀ, ਉਸ ਤੋਂ ਬਾਅਦ ਆਹ ਆ ਗਿਆ ਜੱਗ ਸੈੱਟ ਵਰਸਾਚੇ ਦਾ, 6 ਇਹਦੇ ਗਲਾਸ ਆ ਗਏ ਔਰ ਇਹਦੇ ਵਿੱਚ ਕਲਰ ਆਪਸ਼ਨ ਵੀ ਹੈ, ਗ੍ਰੇ ਕਲਰ ਨੇ, 6 ਇਹਦੇ ਗਲਾਸ ਆ ਗਏ।
ਓਕੇ ਜੀ। ਠੀਕ ਆ ਜੀ। ਹਾਂਜੀ। ਇੱਕ ਵਾਰ ਨਾ ਮਾੜਾ ਜਿਹਾ ਆਪਣਾ ਐਡਰੈਸ ਬੋਲ ਦਿਓ, ਐਡਰੈਸ ਦੀ ਬਹੁਤ ਦਿੱਕਤ ਪੈ ਜਾਂਦੀ।
ਔਰ ਸਾਡਾ ਐਡਰੈਸ ਵੀਰੇ ਨੀਅਰ ਬਾਬਾ ਹਾਦਰ ਸ਼ੇਖ ਮਲੇਰਕੋਟਲਾ, ਤੇ ਆਹ ਲੋਹੇ ਬਾਜ਼ਾਰ ਦੀ ਬੈਕ ਸਾਈਡ ਵੀ ਹੈ, ਤੇ ਮੁਹੱਲਾ ਮਲੇਰ, ਮਲੇਰਕੋਟਲਾ।
ਠੀਕ ਆ ਜੀ। ਓਕੇ ਜੀ। ਠੀਕ ਆ ਜੀ।
ਤੇ ਬਾਕੀ ਸਕਰੀਨ ਤੇ ਸਾਡਾ ਨੰਬਰ ਚੱਲਦਾ, ਸਾਨੂੰ ਆ ਕੇ ਕਾਲ ਕਰੋ, ਸਾਡਾ ਮੁੰਡਾ ਮੂਹਰੋਂ ਜਾ ਕੇ ਲਿਆਂਦਾ।
ਹਾਂਜੀ ਹਾਂਜੀ।
ਆਹ ਦੇਖੋ ਫਲਾਵਰ ਪੋਟ ਆ ਗਏ, ਇਹਦੇ ਵਿੱਚ ਆਪਾਂ ਫਲਾਵਰ ਲਗਾ ਲਓ, ਆਰਟੀਫਿਸ਼ਲ ਫਲਾਵਰ ਲਗਾ ਲਓ।
ਠੀਕ ਆ ਜੀ। ਲਓ ਜੀ, ਫਲਾਵਰ ਪੌਟ ਵੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਔਰ ਦੇਖੋ ਆਹ ਡਿਨਰ ਸੈੱਟ ਦੇਖੋ ਕਿਆ ਕਮਾਲ ਦਾ ਆਇਆ। ਦੇਖੋ ਡਿਨਰ ਸੈੱਟ ਦੇਖੋ ਤੁਸੀਂ, ਇਹ ਐਡਾ ਬੜਾ ਡਿਨਰ ਸੈੱਟ ਹੁੰਦਾ, ਇਹਦੇ ਵਿੱਚ ਜੱਗ ਔਰ ਗਲਾਸ ਹੁੰਦੇ ਨੇ, ਸਾਰਾ 8 8 ਦਾ ਇਹ, 8 ਪਰਸਨ ਦਾ ਇਹ।
ਲਓ ਜੀ। ਹਾਂਜੀ ਹਾਂਜੀ। ਹਾਂਜੀ। ਠੀਕ ਆ ਜੀ।
ਇਹਦੇ ਵਿੱਚ ਟੀ ਸੈੱਟ ਆ ਗਿਆ, ਸਾਰਾ ਕੁਝ ਕੰਪਲੀਟ ਹੁੰਦਾ ਇਹਦੇ ਵਿੱਚ।
ਹਾਂਜੀ
ਦੇਖੋ ਇਹਦੇ ਡੋਂਗੇ ਕਿੱਡੇ ਪਿਆਰੇ ਨੇ ਇਹ।
ਹਾਂਜੀ ਹਾਂਜੀ।
ਔਰ ਇਹ ਆਈਸਕ੍ਰੀਮ ਸੈੱਟ ਇਹਦੇ ਵਿੱਚ ਹੁੰਦਾ।
ਠੀਕ ਆ ਜੀ।
ਆ ਇਹਦਾ ਦੂਜਾ ਕਲਰ ਆ ਗਿਆ ਆ ਉਸ ਤੋਂ।
ਲਓ ਜੀ, ਮਤਲਬ ਕਲਰ ਆਪਸ਼ਨ ਵੀ ਬਹੁਤ ਮਿਲ ਜੂ, ਡਿਜ਼ਾਈਨ ਆਪਸ਼ਨ ਵੀ ਬਹੁਤ ਮਿਲ ਜੂ ਨਾ ਜੀ।
ਹਾਂਜੀ, ਡਿਜ਼ਾਈਨ ਆਪਸ਼ਨ, ਕਲਰ ਆਪਸ਼ਨ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਆਹ ਡਿਨਰ ਸੈੱਟ ਆ ਗਿਆ, ਇਹ ਉਦੋਂ ਘੱਟ ਭਾਂਡਿਆਂ ਵਾਲਾ।
ਲਓ ਜੀ।
ਆਹ ਕਟਲਰੀ ਸੈੱਟ ਆ ਗਿਆ, ਇਹ ਵੀ ਘੱਟ ਰੇਂਜ ਵਾਲਾ ਹੈ।
ਠੀਕ ਠੀਕ ਆ ਜੀ।
ਤੇ ਉਸ ਤੋਂ ਬਾਅਦ ਆ ਦੇਖੋ ਡਿਨਰ ਸੈੱਟ, ਕਿਆ ਕਮਾਲ ਦੇ ਆਏ ਨੇ ਡਿਨਰ ਸੈੱਟ।
ਹਾਂਜੀ ਹਾਂਜੀ।
ਦੇਖੋ
ਲਓ ਜੀ, ਲਗਜ਼ਰੀ ਚੀਜ਼ਾਂ ਨੇ ਮੰਨ ਲਓ ਜੇ ਆਪਾਂ ਗੱਲ ਕਰੀਏ ਨਾ ਜੀ।
ਦੇਖੋ ਦੇਖੋ, ਆਹ ਸਾਰੇ ਡਿਨਰ ਸੈੱਟ ਨੇ।
ਜਿਵੇਂ ਆਹ ਦੇਖੋ ਚੀਜ਼ਾਂ ਨਾ ਕਿੰਨੀਆਂ ਸੋਹਣੀਆਂ ਨੇ।
ਹਾਂਜੀ, ਦੇਖੋ ਇਹ ਮੇਡ ਬਾਈ ਜਾਪਾਨ, ਸਾਰੇ ਇੰਪੋਰਟਡ ਡਿਨਰ ਸੈੱਟ ਨੇ। ਦੇਖੋ ਇਹ ਕਮਾਲ ਦੀਆਂ ਚੀਜ਼ਾਂ ਨੇ ਇਹ।
ਹਾਂਜੀ ਹਾਂਜੀ। ਲਓ ਜੀ।
ਤੇ ਉਸ ਤੋਂ ਬਾਅਦ ਅਗਰ ਆਪਾਂ ਨੇ ਇਹਨਾਂ ਦਾ ਡਿਨਰ ਸੈੱਟ ਨੂੰ ਬੜਾ ਕਰਨਾ ਹੈ, ਇਹਦੇ ਨਾਲ ਦੇ ਜਿਹੜੇ ਕੱਪ ਹੁੰਦੇ ਨੇ, ਉਹ ਨਾਲ ਆਪਾਂ ਐਕਸਟਰਾ ਤੋਂ ਕੱਪ ਪਲੇਟਾਂ ਹੋਰ ਵੀ ਇਹਨੂੰ ਬੜਾ ਕਰ ਸਕਦੇ ਹਾਂ ਡਿਨਰ ਸੈੱਟ ਨੂੰ।
ਹਾਂਜੀ। ਹਾਂਜੀ। ਓਕੇ ਜੀ। ਠੀਕ ਆ ਜੀ।
ਤੇ ਉਸ ਤੋਂ ਬਾਅਦ ਇੱਕ ਡਿਨਰ ਸੈੱਟ ਆ ਦੇਖੋ, ਆਹ ਦੇਖੋ,
ਹਾਂਜੀ। ਲਓ ਵੀ, ਇਹ ਤੁਰਕੀ ਦਾ ਜੀ ਇਹ?
ਦੇਖੋ ਇਹਦੀ ਬਾਕਸ ਪੈਕਿੰਗ ਦੇਖੋ। ਹਾਂਜੀ, ਦੇਖੋ, ਆਹ ਦੇਖੋ, ਰੈਂਚੋ ਟਰਕਿਸ਼ ਹੈ।
ਤੁਰਕੀ। ਹਾਂਜੀ।
ਦੇਖੋ ਜੀ, ਇਹਦੀ ਬਾਕਸ ਪੈਕਿੰਗ ਦੇਖੋ ਕਿਆ ਪਿਆਰੀ ਹੈ।
ਟਰਕੀ ਦਾ। ਲਓ ਜੀ।
ਦੇਖੋ, ਦੇਖੋ,
ਸਹੀ ਗੱਲ ਆ ਜੀ।
ਇਹਦੀ ਰਾਈਸ ਪਲੇਟ ਆ ਗਈ।
ਓਕੇ ਜੀ।
ਇਹ ਹਰ ਚੀਜ਼ ਇਹਦੀ 6 6 ਹੁੰਦੀ ਹੈ। ਇਹਦੀ ਹਾਫ ਪਲੇਟ ਆ ਗਈ।
ਲਓ ਜੀ।
ਦੇਖੋ, ਇਹਦੀ ਫੁੱਲ ਪਲੇਟ ਆ ਗਈ। ਇਸੀ ਤਰ੍ਹਾਂ ਇਹ ਬਹੁਤ ਹੀ ਹਾਂਜੀ, ਦੇਖੋ, ਆ ਇਹਦੀਆਂ 6 6 ਪਲੇਟਾਂ ਫੁੱਲ ਆ ਗਈਆਂ।
ਪੈਕਿੰਗ ਬਹੁਤ ਸੋਹਣੀ ਹੈ ਜੀ ਇਹਦੀ। ਲਓ ਜੀ, ਚੈੱਕ ਕਰੋ ਹਨਾ। ਹਾਂਜੀ।
ਇਹਦੇ ਆਹ ਡੋਂਗੇ ਆ ਗਏ ਬੋਲ, ਔਰ ਉਸ ਤੋਂ ਬਾਅਦ ਇਹਦੀਆਂ ਛੋਟੀਆਂ ਬੋਲ ਆ ਗਈ ਸਵੀਟ ਲਈ ਔਰ ਸਾਲਨ ਦੇ ਲਈ।
ਲਓ ਜੀ। ਹਾਂਜੀ ਹਾਂਜੀ।
ਇਸ ਤਰ੍ਹਾਂ ਹੀ ਆ ਦੇਖੋ, ਸਾਡੇ ਕੋਲ ਸਾਰੇ ਇਹ ਟਰਕੀਜ਼ ਦੇ ਪਏ ਨੇ ਸਾਡੇ ਕੋਲ, ਆਹ ਸਾਰੇ ਨੀਚੇ ਤੱਕ।
ਠੀਕ ਹੈ ਜੀ। ਹਾਂਜੀ ਹਾਂਜੀ।
ਸਾਡੇ ਕੋਲ ਡਿਨਰ ਸੈੱਟ ਦੀ ਬਹੁਤ ਜ਼ਿਆਦਾ ਰੇਂਜ ਹੈ।
ਓਕੇ ਜੀ।
ਸਾਡੇ ਕਿੰਨੀਓ ਡਿਨਰ ਸੈੱਟ ਸਾਡੇ ਕੋਲ 1500 ਰੁਪਈਏ ਤੋਂ ਸ਼ੁਰੂ ਹੋ ਕੇ ਸਾਡੇ ਕੋਲੇ 35,000 ਰੁਪਈਏ ਤੱਕ ਡਿਨਰ ਸੈੱਟ ਪਿਆ।
ਹਾਂਜੀ। ਠੀਕ ਆ ਜੀ।
ਇਹ ਹੁਣ ਬਈਆ ਕਸਟਮਰ 'ਤੇ ਡਿਪੈਂਡ ਕਰਦਾ ਹੈ, ਉਹ ਚਾਹੇ ਆਪਣੇ ਕੋਲੋਂ 1500 ਵਾਲਾ ਲੈ ਲਵੇ, ਚਾਹੇ ਭਾਈ 15,000 ਵਾਲਾ ਲੈ ਲਵੇ।
ਡਿਪੈਂਡ ਆ, ਹਾਂਜੀ ਹਾਂਜੀ ਹਾਂ। ਹਾਂਜੀ ਹਾਂਜੀ।
ਅਤੇ ਉਸ ਤੋਂ ਬਾਅਦ ਆਹ ਦੇਖ ਲਓ, ਡਰਾਈ ਫਰੂਟ ਸੈੱਟ ਆ ਗਿਆ। ਇਹ ਤਕਰੀਬਨ 1000 ਰੁਪਈਏ ਤੋਂ ਨੀਚੇ ਹੀ ਬੈਠ ਜਾਂਦੇ ਨੇ।
ਲਓ ਜੀ, ਆ ਡਰਾਈ। ਓਕੇ ਜੀ।
ਦੀਵਾਲੀ ਕਰਕੇ ਗਿਫਟਾਂ, ਰਿਵੋਲਵਿੰਗ ਵਾਲਾ ਆ ਗਿਆ, ਵੁਡਨ ਦੇ ਵਿੱਚ ਆ ਗਿਆ।
ਲਓ ਵੀ, ਦੀਵਾਲੀ ਕਰਕੇ ਤੁਹਾਨੂੰ ਨਾ ਬਹੁਤ ਜਿਹੜਾ ਡਿਸਕਾਊਂਟ ਬਾਈ ਉਹਨੂੰ ਦੇ ਰਹੇ ਨੇ।
ਦੀਵਾਲੀ ਦੀਆਂ ਬੜੀਆਂ ਗਿਫਟਾਂ ਆਈਆਂ ਨੇ ਸਾਡੇ ਕੋਲੇ।
ਹਾਂਜੀ, ਦੀਵਾਲੀ ਦੇ ਬਾਕੀ ਨਾ ਜਿਵੇਂ ਗਿਫਟ ਵਗੈਰਾ ਹੋ ਗਈ, ਅਸੀਂ ਉਹ ਵੀ ਮਿਲ ਜਾਣਗੀਆਂ ਨਾ ਜੀ।
ਹਾਂਜੀ, ਅਤੇ ਆਹ ਸਾਰੀਆਂ
ਹਾਂਜੀ
ਉਹ ਇਹਦਾ ਨਾਮ ਕੀ ਹੈ, ਗਿਫਟਾਂ ਆ ਗਈਆਂ, ਗੈਸ ਚੁੱਲ੍ਹੇ ਆ ਗਏ।
ਹਾਂਜੀ ਹਾਂਜੀ। ਲਓ ਜੀ।
ਅਤੇ ਸਮਾਨ ਉਹ ਵੀ ਦਿਖਾ, ਸਾਰੇ ਹੌਟ ਪੋਟ ਦਿਖਾ।
ਤੇ ਆਹ ਡੱਬੇ ਆ ਗਏ ਜੀ ਆਪਣੇ ਇੱਧਰ।
ਹਾਂਜੀ, ਇਹ ਕੇਸ ਰੋਲ ਆ ਗਏ, ਹੌਟ ਪੋਟ ਸੈੱਟ ਵਗੈਰਾ,
ਓਕੇ ਓਕੇ
ਦੇਖਿਓ, ਇਹ ਜਿਵੇਂ ਕਿਸੇ ਨੇ ਸਿੰਗਲ ਡੱਬਾ ਲੈਣਾ ਹੋਵੇ, ਉਹਦੇ ਵਾਸਤੇ ਆ ਗਿਆ ਹੋਟ ਪੋਟ।
ਓਕੇ।
ਇਹ 'ਚ ਤੁਸੀਂ ਤਿੰਨ ਦਾ ਸੈੱਟ ਵੀ ਬਣਾ ਸਕਦੇ ਹੋ ਤੇ ਇਹਦੇ ਵਿੱਚ ਸਾਰੇ ਸਾਈਜ਼ ਵੀ ਤੁਹਾਨੂੰ ਮਿਲ ਜਾਣਗੇ, ਜਿਵੇਂ ਛੋਟੇ ਤੋਂ ਬੜਾ, ਬੜੇ ਤੋਂ ਛੋਟਾ ਹੀ ਮਿਲ ਜੂਗਾ।
ਠੀਕ ਆ ਜੀ। ਹਾਂਜੀ। ਓਕੇ।
ਆ ਲਓ, ਆਹ ਦੇਖਿਓ,
ਹਾਂਜੀ। ਲਓ ਜੀ।
ਆ ਲਓ, ਅੱਗੇ ਆ ਜਾਓ।
ਲਓ ਜੀ।
ਆ ਲਓ, ਆ ਵੀ ਦੇਖਿਓ।
ਠੀਕ ਹੈ ਜੀ। ਬਾਕੀ ਥੋੜਾ ਲਗਜ਼ਰੀ ਆ ਗਿਆ।
ਹਾਂ ਜੀ, ਇਹ ਜਿਵੇਂ ਡੇਲੀ ਰੂਟੀਨ ਦੇ ਵਿੱਚ ਆ ਗਿਆ ਸਾਰੇ ਉੱਪਰਲੇ ਡੱਬੇ ਆਹ ਜਿਵੇਂ ਰੋਟੀਆਂ ਵਗੈਰਾ ਲਈ।
ਹਾਂਜੀ ਹਾਂਜੀ। ਹੂੰ।
ਆਹ ਦੇਖਿਓ, ਆਹ ਡਰਾਈ ਫਰੂਟ ਸੈੱਟ ਆ ਗਏ।
ਡਰਾਈ ਫਰੂਟ ਸੈੱਟ ਆ ਗਿਆ।
ਲਓ ਵੀ, ਆ ਡਰਾਈ ਫਰੂਟ ਆ ਗਏ ਸਾਰੇ ਨਾ।
ਇਹ ਕੋਈ 1000 ਤੋਂ ਥੱਲੇ ਰੇਂਜ ਦੇ ਵਿੱਚ ਆ, ਕੋਈ 1100-1200 ਦੀ ਰੇਂਜ ਦੇ ਵਿੱਚ ਸਾਰੇ ਪਏ ਨੇ ਇਹ।
ਠੀਕ ਹੈ, ਠੀਕ ਹੈ ਜੀ।
ਆ ਲਓ, ਫਿਰ ਆਹ ਵੂਡਨ ਦੇ ਵਿੱਚ ਆ ਗਿਆ ਸਾਰੇ।
ਓਕੇ, ਇਹ ਡਰਾਈ ਫਰੂਟ ਵੀ ਡਰਾਈ ਫਰੂਟ ਆ ਗਏ ਨਾ।
ਹਾਂਜੀ,
ਓਕੇ।
ਹਾਂਜੀ ਵੀਰੇ।
ਆ ਲਓ, ਆ ਦੇਖੀ, ਆ ਟਲੰਬਰ ਆ ਗਏ। ਆ ਲਓ, ਇਹ ਜਿਵੇਂ ਹੋਟ ਐਂਡ ਕੋਲਡ ਹੁੰਦੇ ਨੇ।
ਲਓ। ਓਕੇ।
ਤੇ ਉਸ ਤੋਂ ਬਾਅਦ ਜਿਵੇਂ ਕਿ ਆਹ ਗਲਾਸ ਆ ਗਏ, ਜਿਵੇਂ ਜੂਸ ਵਗੈਰਾ ਲਈ ਪੀਣ ਲਈ।
ਠੀਕ ਆ ਜੀ।
ਆ ਲਓ, ਆਹ ਬਗੈਰ ਢੱਕਣ ਤੋਂ ਆ ਗਏ।
ਲਓ। ਓਕੇ। ਲਓ ਵੀ, ਯੂਨੀਕ ਜਿਹੀ ਚੀਜ਼ਾਂ ਆ ਗਈਆਂ ਮਤਲਬ।
ਆ ਲਓ, ਜਿਵੇਂ ਕਿ ਆਹ ਕੱਪ ਆ ਗਿਆ ਸਿੰਗਲ ਵਗੈਰਾ, ਕਿਸੇ ਨੇ ਸਿੰਗਲ ਲੈਣਾ ਹੋਵੇ, ਦੋ ਪੀਸ ਲੈਣੇ ਉਹਨੂੰ ਗਿਫਟਾਂ ਲਈ ਆ ਗਏ।
ਹਾਂਜੀ ਜੀ, ਇਹ ਗਿਫਟ ਵਗੈਰਾ ਆ ਗਿਆ ਨਾ। ਹਾਂ। Okay okay.
ਆ ਲਓ, ਇੱਕ ਆਹ ਦੇਖਿਓ, ਹੋਟ ਕੋਲਡ ਐਨ ਚੀਜ਼ਾਂ ਨੇ।
ਲਓ। ਹਾਂਜੀ ਹਾਂਜੀ।
ਇਹ ਵੀ ਪੂਰੇ ਐਨ ਵਧੀਆ ਦੇ ਵਿੱਚ ਨੇ, ਇਹਨਾਂ ਦੀ ਗਾਰੰਟੀ ਹੁੰਦੀ ਆ ਸਾਡੀ।
ਠੀਕ ਆ ਜੀ।
ਆ ਲਓ, ਇੱਕ ਆਹ ਚੀਜ਼ ਦੇਖਿਓ, ਇਹ ਅੱਗ ਦੇ ਉੱਤੇ ਚੱਲਦਾ ਜੀ ਇਹ।
ਓਕੇ ਜੀ।
ਇਹ 'ਚ ਜਿਵੇਂ ਚੌਲ ਉਬਾਲਣੇ ਹੋਣ ਤਾਂ ਇਹਦੇ ਵਿੱਚ ਉਬਾਲ ਸਕਦੇ ਹਾਂ।
Okay okay. ਬਾਕੀ ਆਹ ਸਾਰਾ ਨਾ ਕਾਫੀ ਮਤਲਬ, ਹਾਂ, ਬਾਕੀ ਆਹ ਬੋਟਲ ਵਗੈਰਾ ਵੀ ਮਿਲ ਜੂਗੀ ਸਾਰੀ, ਹੈ ਨਾ?
ਤੇ ਹਾਂਜੀ, ਸਾਰੀਆਂ ਲਗਜ਼ਰੀ ਚੀਜ਼ਾਂ ਨੇ ਇਹ। ਹਾਂਜੀ, ਇਹ ਬੋਟਲਾਂ ਵਗੈਰਾ ਤੁਹਾਨੂੰ ਮਿਲ ਜਾਣਗੀਆਂ।
ਹੂੰ।
ਆ ਲਓ, ਆ ਉੱਪਰ ਦੇਖਿਓ, ਜਿਵੇਂ ਇੱਕ ਉਹ ਆ ਗਈਆਂ, ਮਿਕਸੀਆਂ ਵਗੈਰਾ ਆ ਗਈਆਂ।
ਹਾਂਜੀ। ਮਿਕਸੀਆਂ, ਹਾਂ, ਵਾਟਰ ਕੂਲਰ ਵੀ ਹੈਗੇ ਨੇ ਨਾ।
ਹਾਂਜੀ, ਆ ਲਓ, ਆ ਜਿਵੇਂ ਆ ਗਏ ਤਿੰਨ ਤਿੰਨ ਦੇ ਹੋਟ ਪੋਟ ਸੈੱਟ ਜੀ।
ਲਓ। ਓਕੇ।
ਇਹ ਵੀ ਐਨ ਪੂਰੇ ਵਧੀਆ ਦੇ ਵਿੱਚ ਨੇ, ਜੇਪੀ ਦੇ ਨੇ, ਐਨ ਪੂਰੇ ਵਧੀਆ ਚ ਨੇ।
ਠੀਕ ਹੈ, ਠੀਕ ਹੈ ਜੀ।
ਆ ਲਓ,
ਲਓ ਜੀ।
ਇਹ ਤਿੰਨ ਤਿੰਨ ਦੇ ਸੈੱਟ ਆ ਗਏ।
ਓਕੇ, ਇਹ ਤਿੰਨੇ ਇਕੱਠੇ ਮਿਲਣਗੇ ਜੀ।
ਹਾਂਜੀ, ਇਹ ਤਿੰਨ ਤਿੰਨ ਦੇ ਸੈੱਟ ਆ ਗਏ। ਆ ਦੇਖਿਓ ਨਾ, ਇਹ ਕਲਰ ਤੁਹਾਨੂੰ ਬਹੁਤ ਮਿਲ ਜਾਣਗੇ।
ਹਾਂਜੀ ਹਾਂਜੀ।
ਆ ਜਿਵੇਂ ਬੱਚਿਆਂ ਦੀਆਂ ਬੋਤਲਾਂ ਮਿਲ ਜਾਣਗੀਆਂ, ਟਿਫਨਾਂ ਵਗੈਰਾ, ਹਰ ਇੱਕ ਆਈਟਮ ਆ।
ਲਓ ਵੀ।
ਉੱਪਰ ਵੀ ਥੋੜ੍ਹੀ ਨਿਗਾਹ ਮਰਵਾ ਦਿਓ, ਇਹ ਗਿਫਟ ਆਈਟਮ ਆ ਗਈਆਂ ਜੀ।
ਓਕੇ।
ਇਸ ਤੋਂ ਉੱਪਰ ਹੀ।
ਓਕੇ।
ਹਾਂਜੀ।
ਲਓ ਜੀ। ਹਾਂਜੀ। ਤੇ ਬਾਕੀ ਬਹੁਤ ਸਮਾਨ ਪਿਆ ਨਾ, ਜਿਵੇਂ ਤੁਸੀਂ ਦੇਖ ਸਕਦੇ ਹੋ।
ਹਾਂਜੀ, ਸਾਰਾ ਐਨ ਲਗਜ਼ਰੀ ਚੀਜ਼ਾਂ ਨੇ।
ਲਓ ਵੀ।
ਬਾਕੀ ਸਾਡੇ ਸਟੋਰ 'ਤੇ ਜਿਸ ਤਰ੍ਹਾਂ ਦੀ ਅਗਲਾ ਐਕਸਪੈਕਟੇਸ਼ਨ ਰੱਖੂਗਾ, ਏਅਰ ਫਰਾਇਰ ਪਏ ਨੇ, ਗੈਸ ਵਾਲੇ ਚੁੱਲ੍ਹੇ ਪਏ ਨੇ, ਜਿਸ ਤਰ੍ਹਾਂ ਦੀ ਵੀ ਚੀਜ਼ ਅਗਲੇ ਨੂੰ ਚਾਹੀਦੀ ਹੈ, ਘੱਟ ਤੋਂ ਘੱਟ, ਮਹਿੰਗੀ ਤੋਂ ਮਹਿੰਗੀ।
ਹਾਂਜੀ ਹਾਂਜੀ ਹਾਂ। ਲਓ ਵੀ। ਹੂੰ। ਬਾਕੀ ਵੀਡੀਓ 'ਚ ਆਪਾਂ ਇੰਨੀ ਦਿਖਾ ਵੀ ਨਹੀਂ ਸਕਦੇ ਨਾ, ਕਿਉਂਕਿ ਆ ਕੇ ਕਿਉਂਕਿ ਕਸਟਮਰ ਜੀ।
ਹਾਂਜੀ ਹਾਂਜੀ। ਅਗਲਾ ਇੱਕ ਵਾਰ ਵਿਜਿਟ ਕਰੇ ਸਾਡੇ ਕੋਲ ਆ ਕੇ, ਉਹਨਾਂ ਨੂੰ ਖੁਦ ਹੀ ਪਤਾ ਲੱਗੇਗਾ ਕਿ ਹਾਂਜੀ।
ਹਾਂ। ਹਾਂਜੀ, ਬਾਕੀ ਹਰ ਇੱਕ ਤਰ੍ਹਾਂ ਦੀ ਤੁਹਾਨੂੰ। ਬਾਕੀ ਆਹ ਦੇਖੋ ਇੱਧਰ ਸਾਰਾ ਹਨਾ, ਕਰੋਕਰੀ ਦਾ ਬਾਕੀ ਸਾਰੀ ਪਈ ਆ ਤਕਰੀਬਨ ਆਪਣੇ ਜੋ ਲੋੜ ਮੁਤਾਬਕ ਆ।
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂਜੀ।
ਹੂੰ। ਜਿਵੇਂ ਆਹ ਦੇਖੋ ਸਾਰਾ ਇੱਧਰ ਨਾ। ਲਓ ਜੀ। ਬਾਕੀ ਆਹ ਇੱਧਰ ਸਾਰਾ ਪਿਆ ਹਨਾ। ਲਓ ਜੀ, ਇਹ ਪਾਣੀ ਵਾਲੇ ਆ ਗਏ ਬੋਟਲ ਜੀ ਆਹ?
ਹਾਂਜੀ, ਪਾਣੀ ਵਾਲੀਆਂ ਬੋਤਲਾਂ ਆ ਗਈਆਂ, ਸਕੂਲ ਲੰਚ ਬਾਕਸ ਆ ਗਏ, ਬੱਚਿਆਂ ਦੇ ਲੰਚ ਬਾਕਸ ਆ ਗਏ।
ਓਕੇ। ਠੀਕ ਆ। ਠੀਕ ਆ, ਠੀਕ।
ਉਹ ਉੱਪਰ ਆ ਦੇਖੋ, ਡੀਟੌਕਸ ਵਾਟਰ ਵਾਲਾ ਆ ਗਿਆ, ਆਹ ਡੀਟੌਕਸ ਵਾਟਰ ਆ ਗਿਆ।
ਓਕੇ।
ਇਹ ਦੇਖੋ, ਆਪਾਂ ਇਹਦੇ ਵਿੱਚ ਨਾ ਇਨਕਲਾਈਨ ਵਾਟਰ ਵੀ ਬਣਾ ਸਕਦੇ ਹਾਂ, ਡੀਟੌਕਸ ਵਾਟਰ, ਖੀਰਾ, ਗਾਜਰ, ਚੁਕੰਦਰ ਵਗੈਰਾ ਪਾ ਕੇ, ਜਾਂ ਫਿਰ ਸੁੱਕਾ ਜੂਸ ਹੁੰਦਾ, ਆਪਾਂ ਇਹਦੇ ਵਿੱਚ ਆਈਸ ਕਿਊਬ ਪਾ ਕੇ ਮਹਿਮਾਨ ਦੇ ਅੱਗੇ ਆਪਾਂ ਐਵੇਂ ਵੀ ਡਿਸਪਲੇ ਕਰ ਸਕਦੇ ਹਾਂ।
ਹਾਂਜੀ ਹਾਂਜੀ। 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 ਠੀਕ ਆ ਜੀ।
ਅਤੇ ਅੱਜ ਕੱਲ੍ਹ ਇਹ ਗਿਫਟਾਂ ਨੂੰ ਔਰ ਦਹੇਜਾਂ ਨੂੰ ਬਹੁਤ ਚੱਲਦੇ ਨੇ ਇਹ।
ਹਾਂਜੀ ਹਾਂਜੀ।
ਅਤੇ ਸਾਡਾ ਸਟੋਰ ਹੈ ਜਿਹੜਾ, ਉਹ ਹੈਗਾ ਮਲੇਰਕੋਟਲਾ, ਗੁੱਜਰਾਂਵਾਲਾ ਚੌਂਕ ਅਤੇ ਨੀਅਰ ਬਾਬਾ ਹਾਦਰ ਸ਼ੇਖ, ਅਤੇ ਬੈਕ ਸਾਈਡ ਇਹਦੀ ਲੋਹੇ ਬਾਜ਼ਾਰ ਦੀ ਬੈਕ ਸਾਈਡ ਵੀ ਆ ਜਾਂਦਾ।
ਹਾਂਜੀ ਹਾਂਜੀ। ਠੀਕ ਆ ਜੀ। ਠੀਕ ਆ ਜੀ। ਹਾਂਜੀ ਹਾਂਜੀ। ਤੇ ਬਾਕੀ ਤੁਸੀਂ ਸ਼ੌਪ 'ਤੇ ਵਿਜ਼ਿਟ ਕਰੋਗੇ, ਬਾਈ ਨੇ ਦੱਸਿਆ ਨਹੀਂ, ਮਤਲਬ ਵੀ ਸਾਡੇ ਕੋਲ ਹਜ਼ਾਰਾਂ 'ਚ ਵੀ ਸਮਾਨ ਆ, ਸੌਆਂ 'ਚ ਵੀ ਹੈ ਨਾ।
ਸਾਡੇ ਕੋਲ ਸੌਆਂ 'ਚ ਵੀ।
ਉਹ ਤੁਹਾਡੀ ਜੋ ਅਕੋਰਡਿੰਗ ਤੁਸੀਂ ਜਿਵੇਂ ਲੈ ਸਕਦੇ ਹੋ, ਜਿੱਦਾਂ ਦੇ ਮਤਲਬ ਤੁਸੀਂ ਪੈਸਾ ਉੱਦਾਂ ਹੀ ਚੀਜ਼, ਕਿ ਨਹੀਂ? ਸਹੀ ਗੱਲ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਜੀ।
ਡਿਨਰ ਸੈੱਟ ਦੀ ਸਾਡੇ ਕੋਲ ਬਹੁਤ ਰੇਂਜ ਹੈ, 200-250 ਡਿਨਰ ਸੈੱਟ ਆਇਆ ਸਾਡੇ ਕੋਲ ਦੀਵਾਲੀ ਕਰਕੇ।
ਓਕੇ ਓਕੇ ਜੀ।
ਚਾਹੇ ਅਗਲਾ 1500 ਵਾਲਾ ਲਵੇ, ਚਾਹੇ ਸਾਡੇ ਕੋਲ।
ਬਾਕੀ ਜਿਵੇਂ ਬਾਈ ਨੇ ਕਿਹਾ, ਕਹਿੰਦਾ ਦੀਵਾਲੀ ਤੇ ਡਿਸਕਾਊਂਟ ਵੀ ਆਪਾਂ ਵਧੀਆ ਦੇਵਾਂਗੇ, ਜਦੋਂ ਤੁਸੀਂ ਵਿਜ਼ਿਟ ਕਰੋਗੇ ਨਾ ਤਾਂ ਦੀਵਾਲੀ ਤੇ ਤੁਹਾਡਾ ਮਾਣ ਤਾਣ ਵਧੀਆ ਕੀਤਾ ਜਾਊਗਾ।
ਹਾਂਜੀ,
ਦੀਵਾਲੀ ਤੱਕ ਤੁਸੀਂ ਬਾਈ ਇਹਨਾਂ ਕੋਲ ਪਹੁੰਚੋ। ਗਿਫਟ ਵਗੈਰਾ ਵੀ ਕਾਫੀ ਆ ਗਏ। ਬਾਕੀ ਜਿਵੇਂ ਕਿ ਯੂਨੀਕ ਚੀਜ਼ਾਂ, ਸਾਰੀਆਂ ਇੰਪੋਰਟ ਚੀਜ਼ਾਂ ਨੇ, ਹਨਾ। ਲਓ ਜੀ।
ਆਹ ਦੇਖ ਵੀਰੇ, ਜਿਵੇਂ ਆਪਾਂ ਨੇ ਆਹੀ ਬ੍ਰਾਂਡ ਦੇ ਟਰਕੀਜ਼ ਦੇ ਰੈਂਚੋ ਦੇ ਦਿਖਾਏ ਸੀ ਇਸੀ ਤਰ੍ਹਾਂ ਦੇ।
ਹਾਂਜੀ ਹਾਂਜੀ ਹਾਂਜੀ।
ਆਹ ਦੇਖੋ, ਇਹਦੇ ਗਲਾਸ ਆ ਗਏ 6 ਪੀਸਸ ਦੇ। ਦੇਖੋ, ਇਹ ਵੀ ਟਰਕੀਜ਼ ਦੇ ਨੇ, ਦੇਖੋ।
ਓਕੇ, ਇਹ ਵੀ ਟਰਕੀ ਦੇ ਨੇ ਜੀ। ਲਓ ਜੀ, ਚੈੱਕ ਕਰੋ ਇਹਨੂੰ।
ਦੇਖੋ ਕਿਆ ਕਮਾਲ ਦੀਆਂ ਚੀਜ਼ਾਂ ਨੇ।
ਹਾਂਜੀ ਹਾਂਜੀ।
ਤੇ ਅਗਲਾ ਕਹਿੰਦਾ ਇਹ ਜਰਾ ਥੋੜ੍ਹੀ ਜਿਹੀ ਉੱਚੀ ਰੇਂਜ ਆ ਗਈ।
ਓਕੇ।
ਇਹ ਵੀ ਟਰਕੀਜ਼ ਦੇ ਨੇ, ਇਹ ਥੋੜ੍ਹੀ ਜਿਹੀ ਉਦੋਂ ਘੱਟ ਰੇਂਜ ਵਾਲੇ ਆ ਗਏ। ਇਹ ਵੀ 6 ਪੀਸ ਨੇ।
ਹਾਂਜੀ, ਠੀਕ ਆ ਜੀ।
ਲਓ।
ਲਓ ਜੀ, ਇਹਦਾ ਮਤਲਬ ਪ੍ਰਾਈਸ ਘੱਟ ਉਹਨਾਂ ਨੂੰ।
ਹਾਂਜੀ, ਇਹਦਾ ਪ੍ਰਾਈਸ ਘੱਟ ਹੈ।
ਠੀਕ ਆ ਜੀ।
ਤੇ ਹੋਰ ਸਾਡੇ ਕੋਲ ਜਿਹੜੀਆਂ ਵੀ ਚੀਜ਼ਾਂ, ਜੇ ਉਹ ਥੋੜ੍ਹੀ ਕੋਸਟਲੀ ਹੈ ਤਾਂ ਉਹਦਾ ਹਾਫ ਰੇਟ ਵਾਲੀ ਵੀ ਹੈਗੀ ਹੈ।
ਹਾਂਜੀ, ਠੀਕ ਆ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਨਾ, ਸਾਰਾ ਕਰੋਕਰੀ ਜਿਹੜਾ ਸਮਾਨ ਲਗਜ਼ਰੀ ਤੁਹਾਨੂੰ ਮਿਲ ਜੂ। ਤੁਸੀਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਬਾਈ ਇਹਨਾਂ ਕੋਲੇ। ਸਕਰੀਨ ਤੇ ਨੰਬਰ ਚੱਲਦਾ, ਜੇ ਤੁਹਾਨੂੰ ਐਡਰੈਸ ਦੀ ਦਿੱਕਤ ਆਉਂਦੀ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ। ਬਾਕੀ ਬਾਈ ਕਹਿੰਦਾ ਵੀ ਆਪਣਾ ਮੁੰਡਾ ਭੇਜ ਦਿੰਦੇ ਹੋ ਜੇ ਤੁਹਾਨੂੰ ਐਡਰੈਸ ਨਹੀਂ ਸਮਝ ਆਉਂਦਾ। ਲਓ ਜੀ, ਬਾਕੀ ਆਹ ਸਾਰਾ ਦੇਖ ਸਕਦੇ ਹੋ ਨਾ, ਸਾਰਾ ਲਗਜ਼ਰੀ ਕਰੋਕਰੀ ਮਤਲਬ ਇਹਨਾਂ ਕੋਲ ਪਈ ਆ।
ਬਸ।